ਦੋਸਤੋ, ਜਿੱਥੇ ਦੇਸ਼ ਦੇ ਵਿੱਚ ਬਹੁਤ ਸਾਰੀ ਮਹਿੰਗਾਈ ਵੱਧ ਰਹੀ ਆ, ਵਰਲਡ ਦੇ ਵਿੱਚ ਲਗਾਤਾਰ ਜਿਹੜਾ ਰੁਪਈਆ ਹੈਗਾ ਉਹ ਨੀਚੇ ਨੂੰ ਆ ਰਿਹਾ, ਮਹਿੰਗਾਈ ਪੂਰੇ ਵਰਲਡ ਦੇ ਵਿੱਚ ਜਿਹੜੀ ਹੈਗੀ ਆ ਇਹਦਾ ਕ੍ਰਾਈਸਿਸ ਚੱਲ ਰਿਹਾ। ਲੇਕਿਨ ਜੇ ਅਸੀਂ ਦੇਖੀਏ ਤਾਂ ਇਉਂ ਲੱਗਦਾ ਕਿ ਸਰਕਾਰ ਨੂੰ education ਦੇ ਉੱਪਰ, ਰਿਸਰਚ ਦੇ ਉੱਪਰ ਜਿਹੜਾ ਪੈਸਾ ਖਰਚਣ ਦੀ ਲੋੜ ਹੈਗੀ ਆ, ਉਹ ਪਿਛਲੇ ਗਿਆਰਾਂ ਸਾਲਾਂ ਦੇ ਵਿੱਚੋਂ ਉਹਦੀ ਰਕਮ ਵਧਾਈ ਨਹੀਂ ਗਈ ਤੇ ਇਸ ਨੂੰ ਲੈ ਕੇ ਕਾਫੀ ਸਾਰੀ ਐਜੀਟੇਸ਼ਨ ਹੋ ਰਹੀ ਆ, students ਰੌਲਾ ਪਾ ਰਹੇ ਨੇ। ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਤੁਹਾਡੇ ਨਾਲ ਕੁਝ ਕੁ ਗੱਲਾਂ। ਕੇਂਦਰੀ ਯੂਨੀਵਰਸਿਟੀਆਂ ਵਿੱਚ ਰਿਸਰਚ ਸਕਾਲਰਾਂ ਲਈ ਨਾਨ ਐਨ ਈ ਟੀ, ਜਿਹਨੂੰ ਨੈਸ਼ਨਲ ਐਲੀਜੀਬਿਲਟੀ ਟੈਸਟ ਫੈਲੋਸ਼ਿਪ ਦੀ ਰਕਮ ਹੁੰਦੀ ਆ, ਇਹਦੇ ਵਿੱਚ ਕਾਫੀ ਸਮੇਂ ਤੋਂ ਪਿਛਲੇ ਗਿਆਰਾਂ ਸਾਲਾਂ ਤੋਂ ਕੋਈ ਵਾਧਾ ਨਹੀਂ ਹੋਇਆ। ਜਾਪਦਾ ਇਹ ਹੈ ਕਿ ਸਰਕਾਰ ਨੂੰ ਇਹਨਾਂ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਮਹਿੰਗਾਈ ਦਾ ਕੋਈ ਅਸਰ ਪੈਂਦਾ ਹੋਇਆ ਨਜ਼ਰ ਨਹੀਂ ਆਉਂਦਾ। ਪੀ ਐਚ ਡੀ ਵਿਦਿਆਰਥੀਆਂ ਨੂੰ ਨਾਨ ਐਨ ਈ ਟੀ ਸਕੀਮ ਤਹਿਤ ਗਿਆਰਾਂ ਸਾਲ ਪਹਿਲਾਂ ਅੱਠ ਹਜ਼ਾਰ ਰੁਪਏ ਮਿਲਦੇ ਸਨ ਤੇ ਅੱਜ ਵੀ ਓਨੇ ਹੀ ਮਿਲਦੇ ਹਨ। ਐਮਫਿਲ ਵਾਲਿਆਂ ਨੂੰ ਪੰਜ ਹਜ਼ਾਰ ਰੁਪਏ ਹੀ ਮਿਲ ਰਹੇ ਹਨ। ਖੁਰਾਕ, ਟਰਾਂਸਪੋਰਟ, ਮਕਾਨ ਕਿਰਾਏ ਤੇ ਹੋਰ ਵਸਤਾਂ ਦੀਆਂ ਕੀਮਤਾਂ ਉਦੋਂ ਤੋਂ ਦੁੱਗਣੀਆਂ ਹੋਈਆਂ ਨੇ। ਡੀ ਐਮ ਡੀ ਐਮ ਕੇ ਦੇ ਮੈਂਬਰ ਪ੍ਰਤੀਬਨ ਐਸ ਆਰ ਵੱਲੋਂ ਫੈਲੋਸ਼ਿਪ ਦੀ ਰਕਮ ਵਧਾਉਣ ਬਾਰੇ ਲਿਖਤੀ ਸਵਾਲ ਦੇ ਜਵਾਬ 'ਚ ਸਿੱਖਿਆ ਰਾਜ ਮੰਤਰੀ ਸੁਭਾਸ਼ ਸਰਕਾਰ ਨੇ ਅਠਾਰਾਂ ਦਸੰਬਰ ਨੂੰ ਲੋਕ ਸਭਾ 'ਚ ਫੈਲੋਸ਼ਿਪ ਵਧਾਉਣ ਬਾਰੇ ਤਾਂ ਕੁਝ ਨਹੀਂ ਕਿਹਾ, ਸਕੀਮ ਦੀਆਂ ਵਿਸ਼ੇਸ਼ਤਾਵਾਂ ਬਾਰੇ ਗੱਲਾਂ ਕਹਿ ਦਿੱਤੀਆਂ। ਮੰਤਰੀ ਨੇ ਕਿਹਾ ਕਿ university grant commission U G C ਨੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਯੂ ਜੀ ਸੀ ਦੇ ਫੰਡ ਨਾਲ ਚੱਲਦੀਆਂ ਕੇਂਦਰੀ ਯੂਨੀਵਰਸਿਟੀਆਂ ਦੇ ਸੋਲਾਂ ਹਜ਼ਾਰ ਦੋ ਸੌ ਸੱਤਰ ਐਮਫਿਲ ਤੇ ਪੀ ਐਚ ਡੀ ਵਿਦਿਆਰਥੀਆਂ ਨੂੰ ਨਾਨ ਐਨ ਈ ਟੀ ਫੈਲੋਸ਼ਿਪ ਜਾਰੀ ਕੀਤੀ ਹੈ। ਫੈਲੋਸ਼ਿਪ ਦੀ ਰਕਮ ਵਧਾਉਣ ਬਾਰੇ ਮੰਤਰੀ ਨੇ ਕੁਝ ਨਹੀਂ ਕਿਹਾ। ਬਨਾਰਸ ਹਿੰਦੂ ਯੂਨੀਵਰਸਿਟੀ ਦੇ ਸੌ ਤੋਂ ਵੱਧ ਵਿਦਿਆਰਥੀਆਂ ਨੇ ਪੀ ਐਚ ਡੀ ਡਿਗਰੀ ਲਈ ਫੈਲੋਸ਼ਿਪ ਦੀ ਰਕਮ ਘੱਟੋ ਘੱਟ ਪੱਚੀ ਹਜ਼ਾਰ ਰੁਪਏ ਕਰਾਉਣ ਦੀ ਮੰਗ ਨੂੰ ਲੈ ਕੇ ਅਕਤੂਬਰ ਨਵੰਬਰ ਵਿੱਚ ਮਹੀਨਾ ਭਰ ਪ੍ਰੋਟੈਸਟ ਕੀਤਾ, ਉਹਨਾਂ ਨੇ ਐਜੀਟੇਸ਼ਨ ਕੀਤੀ। ਰਿਸਰਚ ਦੇ ਚਾਹਵਾਨ ਵਿਦਿਆਰਥੀ ਜੂਨੀਅਰ ਰਿਸਰਚ ਫੈਲੋਸ਼ਿਪ, ਜਿਹਨੂੰ JRF ਕਹਿੰਦੇ ਨੇ, ਲਈ ਕੋਸ਼ਿਸ਼ ਕਰਦੇ ਹਨ, ਜਿਹੜੇ ਐਨ ਈ ਟੀ ਵਿੱਚ ਉੱਚ ਨੰਬਰ ਲੈਣ ਵਾਲਿਆਂ ਨੂੰ ਮਿਲਦੀ ਹੈ। ਜਿਹੜੇ JRF ਹਾਸਲ ਨਹੀਂ ਕਰ ਪਾਉਂਦੇ, ਉਹ ਹੋਰਨਾਂ ਫੈਲੋਸ਼ਿਪਾਂ ਲਈ ਕੋਸ਼ਿਸ਼ ਕਰਦੇ ਹਨ, ਜਿਵੇਂ ਕਿ ਅਨੁਸੂਚਿਤ ਜਾਤਾਂ ਤੇ ਜਨ ਜਨਜਾਤਾਂ ਦੇ ਵਿਦਿਆਰਥੀਆਂ ਨੂੰ ਨਾਨ ਐਨ ਈ ਟੀ ਫੈਲੋਸ਼ਿਪ ਦਿੱਤੀ ਜਾਂਦੀ ਹੈ। ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਕੈਂਪਸ ਦੇ ਬਾਹਰ ਕਿਰਾਏ ਤੇ ਮਕਾਨ ਪੰਜ ਹਜ਼ਾਰ ਰੁਪਏ ਦਾ ਮਿਲਦਾ ਹੈ, ਤਿੰਨ ਹਜ਼ਾਰ ਰੁਪਏ ਮਹੀਨੇ ਦੇ ਖਾਣੇ ਤੇ ਖਰਚ ਹੁੰਦੇ ਹਨ। ਯੂਨੀਵਰਸਿਟੀਆਂ ਤੱਕ ਬੱਸ ਤੇ ਆਟੋ ਕਿਰਾਇਆ ਲੱਗਦਾ ਹੈ। ਕਿਤਾਬਾਂ ਖਰੀਦਣ, ਫੋਟੋ ਕਾਪੀਆਂ ਕਰਾਉਣ ਤੇ ਮੋਬਾਈਲ ਦਾ ਬਿੱਲ ਵੱਖਰਾ ਹੁੰਦਾ ਹੈ, ਜਿਹੜਾ ਅਸੀਂ ਬਿਲਕੁਲ ਸਮਝ ਸਕਦੇ ਹਾਂ। ਉੱਨੀ ਸੌ ਨੜਿਨਵੇਂ ਵਿੱਚ ਮਾਸਿਕ J R F fellowship ਛੇ ਹਜ਼ਾਰ ਰੁਪਏ ਹੁੰਦੀ ਸੀ, ਜਿਹੜੀ ਦੋ ਹਜ਼ਾਰ ਛੇ ਵਿੱਚ ਪਹਿਲੇ ਦੋ ਸਾਲਾਂ ਲਈ ਅੱਠ ਹਜ਼ਾਰ ਰੁਪਏ ਕੀਤੀ ਗਈ ਸੀ। ਨਾਨ ਐਨ ਈ ਟੀ ਫੈਲੋਸ਼ਿਪ ਦੋ ਹਜ਼ਾਰ ਸੱਤ ਵਿੱਚ ਸ਼ੁਰੂ ਕੀਤੀ ਸੀ ਤੇ ਉਦੋਂ ਪੀ ਐਚ ਡੀ ਸਕਾਲਰ ਨੂੰ ਪੰਜ ਹਜ਼ਾਰ ਰੁਪਏ ਮਿਲਦੇ ਸਨ, ਜਿਹੜੇ ਕਿ ਦੋ ਹਜ਼ਾਰਾਂ ਵਿੱਚ ਦੋ ਹਜ਼ਾਰ ਬਾਰਾਂ ਵਿੱਚ ਅੱਠ ਹਜ਼ਾਰ ਰੁਪਏ ਹੋਏ, ਪਰ ਉਸ ਤੋਂ ਬਾਅਦ ਕੋਈ ਵਾਧਾ ਨਹੀਂ ਹੋਇਆ। ਮੋਦੀ ਸਰਕਾਰ ਵਿਸ਼ਵ ਗੁਰੂ ਤਾਂ ਬਣਨਾ ਚਾਹੁੰਦੀ ਹੈ, ਪਰ ਇਹ ਨਹੀਂ ਚਾਹੁੰਦੀ ਕਿ ਦੇਸ਼ ਦੇ ਬੱਚੇ ਚੰਗੀ ਪੜ੍ਹਾਈ ਕਰਕੇ ਚੇਤਨ ਬਣਨ। ਦਰਅਸਲ ਮੋਦੀ ਸਰਕਾਰ ਇਸ ਸਕੀਮ ਦਾ ਦੋ ਹਜ਼ਾਰ ਪੰਦਰਾਂ ਵਿੱਚ ਭੋਗ ਪਾਉਣਾ ਚਾਹੁੰਦੀ ਸੀ, ਪਰ ਵਿਆਪਕ ਰੋਹ ਕਾਰਨ ਪਾ ਨਹੀਂ ਸਕੀ। ਉਸ ਦੀ ਕੋਸ਼ਿਸ਼ ਅਜੇ ਵੀ ਇਹ ਹੈ ਕਿ ਇਸ ਨੂੰ ਬੰਦ ਕਰ ਦਿੱਤਾ ਜਾਵੇ। ਇਸੇ ਕਰਕੇ ਉਹ ਫੈਲੋਸ਼ਿਪ ਲਈ ਜ਼ਿਆਦਾ ਫੰਡ ਨਹੀਂ ਦੇ ਰਹੀ, ਤਾਂ ਜੋ ਵਿਦਿਆਰਥੀ ਖੁਦ ਹੀ ਇਸ ਤੋਂ ਇੱਕ ਪਾਸੇ ਹੋ ਜਾਣ। ਦੋਸਤੋ, ਦੇਸ਼ ਦੇ ਵਿੱਚ ਜੇਕਰ ਫੰਡਸ ਨਹੀਂ ਹੋਣਗੇ, ਖਾਸ ਕਰਕੇ education ਦੇ ਵਿੱਚ, ਤਾਂ education ਦੇ ਨਾਲ ਦੇਸ਼ ਚੱਲਦਾ ਹੈ। ਦੇਸ਼ ਦੇ ਵਿੱਚ ਜਾਗਰੂਕਤਾ ਆਉਂਦੀ ਹੈ ਤਾਂ ਦੇਸ਼ ਅੱਗੇ ਨਹੀਂ ਵਧ ਸਕੇਗਾ। ਲੇਕਿਨ ਇੱਥੇ ਜਾਣਬੁੱਝ ਕੇ ਅਜਿਹਾ ਕੁਝ ਕੀਤਾ ਜਾ ਰਿਹਾ ਤਾਂ ਕਿ ਫੰਡਸ ਨਾ ਜਾਰੀ ਕੀਤੇ ਜਾਣ ਤੇ ਬੱਚੇ ਆਪਣੇ ਆਪ ਇਸੇ ਤਰੀਕੇ ਨਾਲ ਰੌਲਾ ਪਾਉਂਦੇ, ਮੰਗਾਂ ਕਰਦੇ ਹੋਏ ਅੱਗੇ ਲੰਘ ਜਾਣ। ਰਿਸਰਚ ਨਹੀਂ ਹੋਏਗੀ ਤਾਂ ਅਸੀਂ ਜਿਹੜੇ ਸਮਾਜ ਦੇ, ਦੇਸ਼ ਦੇ ਮੁੱਦੇ ਹੈਗੇ ਨੇ, ਉਹਨਾਂ ਦੇ ਉੱਪਰ ਅੱਗੇ ਜਿਹੜੀ ਪੜ੍ਹਾਈ ਹੈਗੀ ਆ, ਉਹ ਨਹੀਂ ਕੀਤੀ ਜਾ ਸਕੇਗੀ। ਇਸ ਤੋਂ ਲੱਗਦਾ ਹੈ ਕਿ ਸਰਕਾਰ ਸਕਾਲਰ ਨਹੀਂ ਪੈਦਾ ਕਰਨਾ ਚਾਹੁੰਦੀ ਤੇ ਸਰਕਾਰ ਨੂੰ ਸਕਾਲਰਾਂ ਤੋਂ ਡਰ ਲੱਗਦਾ ਹੈ। ਦੋਸਤੋ, ਅਜਿਹਾ ਕੁਝ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਸਾਡਾ ਮਕਸਦ ਹੈ ਕਿ ਤੁਸੀਂ ਜਾਗਰੂਕ ਹੋਵੋ ਤਾਂ ਕਿ ਭਾਰਤ ਦੇ ਵਿੱਚ, ਦੁਨੀਆ ਦੇ ਵਿੱਚ ਇੱਕ ਚੰਗਾ ਸਮਾਜ ਸਿਰਜਿਆ ਜਾ ਜਾ ਸਕੇ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें।